ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ, ਹਰ ਰੰਗ ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਮਹਾਰਾਜ ਕਹਿੰਦੇ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੈ ਹੋਵੋ ਜੋੜੀ, ਗੁਰਸਿੱਖ ਬੈਸੋ ਸਫਾ ਵਿਛਾਏ। ਇਹ ਭਾਈ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਮਹਾਰਾਜ ਕਹਿੰਦੇ ਰਲ ਮਿਲ ਕੇ ਗੁਰੂ ਦਾ ਜਸ ਕਰੋ ਭਾਈ। ਇਹ ਨਹੀਂ ਹੈ ਕਿ ਇੱਕ ਬੰਦਾ ਚਾਰ ਵਾਰੀ ਸਮਾਂ ਲਾਵੇ, ਇੱਕ ਬੰਦੇ ਨੂੰ ਆਪਾਂ ਕਹੀਏ ਜੀ ਅਸੀਂ ਹਰ ਵਾਰੀ ਆਉਂਦੇ ਹਾਂ ਤਾਂ ਸਾਡਾ ਹੀ ਸਮਾਂ ਹੈ। ਇਹ ਭਾਈ ਆਪਾਂ ਗੁਰੂ ਦਾ ਜਸ ਕਰਨਾ, ਖਿਮਾ ਕਰਨਾ। ਅੱਜ ਕੱਲ੍ਹ ਬਹੁਤ ਲੋਕ, ਵਾਹਿਗੁਰੂ, ਮੈਂ ਪਹਿਲਾਂ ਵੀ ਹਾਜ਼ਰੀ ਭਰ ਕੇ ਗਿਆ, ਕਿਉਂਕਿ ਦਾਸ ਦਾ ਥੋੜ੍ਹਾ ਸੁਭਾਅ ਸਿੱਧੀਆਂ ਗੱਲਾਂ ਕਰਦਾ ਹੈ ਵੀ ਆਪਣਾ ਜਿਹੜਾ ਮਨੋਰਥ ਹੈ ਨਾ, ਦੇਖੋ ਚਾਹੇ ਕੋਈ ਗੁਰਬਾਣੀ ਨੂੰ ਗਾਉਂਦਾ ਹੈ, ਚਾਹੇ ਕੋਈ ਢਾਡੀ ਹੈ, ਚਾਹੇ ਰਾਗੀ ਹੈ, ਚਾਹੇ ਕਵੀਸ਼ਰੀ ਹੈ, ਉਹਨਾਂ ਦੇ ਮਨ ਦੇ ਵਿੱਚ ਸਿਰਫ ਇਹੀ ਹੁੰਦਾ ਹੈ, ਆਪਾਂ ਜਿਹੜਾ ਕੋਈ ਕਥਾ ਸੁਣਾਉਂਦੇ ਹਾਂ, ਕੋਈ ਵਿਚਾਰ ਸੁਣਾਉਂਦੇ ਹਾਂ, ਵੀ ਸਾਡੀ ਇੱਕ ਸੋਭਾ ਹੋਵੇ, ਇੱਕ ਸਾਨੂੰ ਮਾਇਆ ਮਿਲੇ, ਦੁਨੀਆ ਸਾਡੀ ਵਾਹ ਵਾਹ ਕਰੇ। ਇਹ ਗੁਰੂ ਘਰ ਹੁੰਦਾ ਇੱਕ ਹਾਜ਼ਰੀ ਮਾਤਰ ਵਾਸਤੇ, ਚਲੋ ਸਭ ਦੀ ਹਾਜ਼ਰੀ ਲੱਗ ਜਾਂਦੀ ਹੈ। ਆਓ ਆਪਾਂ ਦਿਨ ਮਨਾ ਰਹੇ ਹਾਂ ਖਾਲਸੇ ਦਾ ਜਨਮ ਦਿਹਾੜਾ। ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਆਓ ਖਾਲਸੇ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਜੇ ਆਪਾਂ ਅੰਮ੍ਰਿਤ ਛਕ ਕੇ ਵੀ ਆਪਾਂ ਸਾਧਨਾ ਆਪਣੀ ਬਾਣੀ 'ਚ ਮਿਠਾਸ ਨਹੀਂ ਨਾ ਆਈ, ਫਿਰ ਖਿਮਾ ਕਰਨਾ। ਆਪਾਂ ਦੂਜਿਆਂ ਨੂੰ ਉਪਦੇਸ਼ ਤਾਂ ਦੇ ਸਕਦੇ ਹਾਂ, ਜੇ ਆਪਣੇ ਜੀਵਨ 'ਚ ਕੋਈ ਤਬਦੀਲੀ ਨਹੀਂ ਆਈ ਨਾ, ਫਿਰ ਬਾਣੀ ਦਾ ਫਰਮਾਨ ਹੈ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਗਾਨੀ ਰਾਖ ਤੇ ਖਾਇਆ ਘਰ ਕਾ ਖੇਤ। ਆਓ ਆ ਕਵਿਤਾ ਪ੍ਰੇਮ ਦੇ ਨਾਲ ਸਰਵਣ ਕਰਿਓ ਜੀ। ਪੂਰਾ ਕਰਨ ਲਈ ਸਿੱਖੀ ਸਰੂਪ ਤਾਈਂ, ਪੂਰਾ ਕਰਨ ਲਈ ਸਿੱਖੀ ਸਰੂਪ ਤਾਈਂ, ਦਸਵੇਂ ਪਾਤਸ਼ਾਹ ਚੋਜ ਰਚਾਉਣ ਲੱਗੇ। ਸਬਕ ਦੇਣ ਲਈ ਜ਼ਾਲਮ ਜਰਵਾਣਿਆਂ ਨੂੰ ਚਿੜੀਆਂ ਬਾਜਾਂ ਦੇ ਨਾਲ ਲੜਾਉਣ ਲੱਗੇ। ਭਗਤੀ ਸ਼ਕਤੀ ਦਾ ਮੇਲ ਮਿਲਾਪ ਕਰਕੇ Neara Khalsa Panth Sajoun Lagge. ਜਿਹਦੀ ਮਹਿਕ ਸੰਸਾਰ ਦੇ ਵਿੱਚ ਫੈਲੇ, ਐਸਾ ਬੂਟਾ ਨੇ ਅੱਜ ਲਾਉਣ ਲੱਗੇ।
ਜਿਹਦੀ ਮਹਿਕ ਸੰਸਾਰ ਦੇ ਵਿੱਚ ਫੈਲੇ, ਐਸਾ ਬੂਟਾ ਨੇ ਅੱਜ ਉਹ ਲਾਉਣ ਲੱਗੇ। ਕੇਸਗੜ੍ਹ ਦਾ ਖੁੱਲ੍ਹਾ ਮੈਦਾਨ ਚੁਣਿਆ। ਕੇਸਗੜ੍ਹ, ਆਪਾਂ ਅਨੰਦਪੁਰ ਸਾਹਿਬ ਹੀ ਕਹਿੰਦੇ ਹਾਂ ਕੇਸਗੜ੍ਹ, ਕੋਈ ਕੋਈ ਕਹਿੰਦਾ, ਵੈਸੇ ਨਾਮ ਤਾਂ ਕੇਸਗੜ੍ਹ ਹੀ ਹੈ। ਕੇਸਾਂ ਦੀ ਮਹੱਤਤਾ ਨੂੰ ਮੱਦੇਨਜ਼ਰ ਰੱਖ ਕੇ ਉਸ ਪਾਵਨ ਪਵਿੱਤਰ ਸਥਾਨ ਦਾ ਨਾਮ ਮਹਾਰਾਜ ਨੇ ਕੇਸਗੜ੍ਹ ਰੱਖਿਆ। ਬਈ ਜਿਹੜੇ ਕੇਸ ਨੇ ਇਹ ਗੁਰੂ ਕੀ ਮੋਹਰ ਹਨ। ਕੇਸਗੜ੍ਹ ਦਾ ਖੁੱਲ੍ਹਾ ਮੈਦਾਨ ਚੁਣਿਆ, ਸੂਰੇ ਚੁਣਨ ਲਈ ਭਰੇ ਦਰਬਾਰ ਵਿੱਚੋਂ। ਉਹਨਾਂ ਤੇਗ ਮਿਆਨ ਚੋਂ ਜਦੋਂ ਕੱਢੀ, ਲਿਸ਼ਕੀ ਬਿਜਲੀ ਸੀ ਉਸ ਦੀ ਧਾਰ ਵਿੱਚੋਂ। ਕਲਗੀ ਧਰ ਦੀ ਇਹ ਲਲਕਾਰ ਸੁਣ ਕੇ ਦਇਆ ਰਾਮ ਨੇ ਸੀਸ ਝੁਕਾ ਦਿੱਤਾ। ਲੋਕਾਂ ਖੂਨ ਦੀ ਨਿਕਲਦੀ ਧਾਰ ਵੇਖੀ, ਸੀਸ ਧੜ ਤੋਂ ਗੁਰਾਂ ਜਦ ਲਾਹ ਦਿੱਤਾ। ਲੋਕਾਂ ਖੂਨ ਦੀ ਨਿਕਲਦੀ ਧਾਰ ਵੇਖੀ, ਸੀਸ ਧੜ ਤੋਂ ਗੁਰਾਂ ਜਦ ਲਾਹ ਦਿੱਤਾ। ਧਰਮਦਾਸ ਤੇ ਹਿੰਮਤ ਨੇ ਕਰ ਹਿੰਮਤ, ਧਰਮਦਾਸ ਤੇ ਹਿੰਮਤ ਨੇ ਕਰ ਹਿੰਮਤ, ਆਪਣਾ ਤੇਗ ਦੀ ਭੇਟ ਚੜਾ ਦਿੱਤਾ। ਮੋਹਕਮ ਚੰਦ ਨੇ ਤੇ ਸਾਹਿਬ ਚੰਦ ਨੇ ਵੀ ਆਪਣੀ ਜਿੰਦ ਨੂੰ ਲੇਖੇ ਸੀ ਲਾ ਦਿੱਤਾ। ਮੋਹਕਮ ਚੰਦ ਤੇ ਸਾਹਿਬ ਚੰਦ ਨੇ ਵੀ ਆਪਣੀ ਜਿੰਦ ਨੂੰ ਲੇਖੇ ਸੀ ਲਾ ਦਿੱਤਾ। ਇਹਨਾਂ ਪੰਜਾਂ ਨੇ ਆਪਾ ਕੁਰਬਾਨ ਕਰਕੇ, ਇਹਨਾਂ ਪੰਜਾਂ ਨੇ ਆਪਾ ਕੁਰਬਾਨ ਕਰਕੇ ਉੱਚਾ ਨਾਂ ਸੀ ਕੀਤਾ ਸੰਸਾਰ ਵਿੱਚੋਂ। ਇਹ ਤਾਂ ਗੁਰੂ ਜਾਣੇ ਅੰਦਰ ਕੀ ਕੀਤਾ, ਪਰ ਚੋਇਆ ਲਹੂ ਤਲਵਾਰ ਦੀ ਧਾਰ ਵਿੱਚੋਂ। ਗੁਰਾਂ ਲੋਹੇ ਦੇ ਬਾਟੇ 'ਚ ਜਲ ਪਾਇਆ, ਮਨ ਸਿੱਖਾਂ ਦਾ ਨਿਰਮਲ ਬਣਾਉਣ ਖਾਤਰ। ਮਾਤਾ ਜੀਤੋ ਪਤਾਸੇ ਸੀ ਪਾ ਦਿੱਤੇ, ਅੰਮ੍ਰਿਤ ਵਿੱਚ ਮਿਠਾਸ ਲਿਆਉਣ ਖਾਤਰ। ਪੜ੍ਹੀ ਬਾਣੀ ਤੇ ਫੇਰਿਆ ਨਾਲ ਖੰਡਾ, ਪੜ੍ਹੀ ਬਾਣੀ ਤੇ ਫੇਰਿਆ ਨਾਲ ਖੰਡਾ, ਭਗਤੀ ਸ਼ਕਤੀ ਨੂੰ ਵਿੱਚ ਮਿਲਾਉਣ ਖਾਤਰ। ਐਸੀ ਗੁਰਾਂ ਨੇ ਪਹੁਲ ਤਿਆਰ ਕੀਤੀ, ਜ਼ਾਲਮ ਰਾਜ ਨੂੰ ਸਬਕ ਸਿਖਾਉਣ ਖਾਤਰ। ਜਦੋਂ ਬਾਣੀ ਤੇ ਖੰਡੇ ਦਾ ਮੇਲ ਹੋਇਆ, ਜਦੋਂ ਬਾਣੀ ਤੇ ਖੰਡੇ ਦਾ ਮੇਲ ਹੋਇਆ, ਫੁੱਟਿਆ ਅੰਮ੍ਰਿਤ ਦਾ ਸੋਮਾ ਸਾਕਾਰ ਵਿੱਚੋਂ। ਪਹਿਲਾਂ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਐਵੇਂ ਨਹੀਂ ਨਾ ਕਹਿੰਦੇ ਵੀ ਖਾਲਸਾ ਤਲਵਾਰ ਚੋਂ ਪੈਦਾ ਹੋਇਆ।
ਮਹਾਰਾਜ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ। ਨਿਆਰਾ ਤੋਂ ਭਾਵ ਖਾਲਸੇ ਦਾ ਅਰਥ ਕੀ ਆ? ਵੀ ਸ਼ੁੱਧ, ਜਿਸ ਦੇ ਵਿੱਚ ਕੋਈ ਮਿਲਾਵਟ ਨਹੀਂ। ਅੱਜ ਆਪਣੇ 'ਚ ਕਮੀ ਆ ਗਈ, ਮਿਲਾਵਟ ਆ ਗਈਆਂ, ਤਾਂ ਹੀ ਤਾਂ ਚਾਰੇ ਪਾਸਿਆਂ ਤੋਂ ਆਪਾਂ ਨੂੰ ਸਾਧ ਸੰਗਤ ਢਾਹ ਲੱਗ ਰਹੀ ਆ। ਜਿਹੜੇ ਅਨਮਤੀ ਨੇ ਨਾ, ਉਹਨਾਂ ਨੇ ਸਿੱਖੀ ਦੇ ਸਿਧਾਂਤ ਚੋਰੀ ਕੀਤੇ ਹੋਏ ਨੇ। ਇੱਥੇ ਇੱਕ ਗੱਲ ਕਰਨੀ ਬਣਦੀ ਆ ਕਿ ਆਪਾਂ ਅੱਜ ਤੱਕ ਕਦੇ ਕਿਸੇ ਨੂੰ ਪ੍ਰੇਰਿਆ ਵੀ ਚੱਲ ਤੈਨੂੰ ਆਪਾਂ ਦਰਬਾਰ ਸਾਹਿਬ ਦਰਸ਼ਨ ਕਰਾ ਲਈਏ, ਜਾਂ ਚੱਲ ਤੈਨੂੰ ਉੱਥੇ ਲੈ ਚੱਲਦੇ ਹਾਂ, ਤੇਰਾ ਕਿਰਾਇਆ ਮੈਂ ਲਗਾਉਂਦਾ। ਆਪਾਂ ਕਹਿੰਦੇ ਯਾਰ ਸਾਨੂੰ ਕੀ ਲੋੜ ਆ ਕਿਸੇ ਨੂੰ ਕਹਿਣ ਦੀ, ਜਿਹਨੇ ਜਾਣਾ ਆਪਦੀ ਲੋੜ ਨੂੰ ਲੈ ਜਾਣਾ। ਪਰ ਜਿਹੜੇ ਹੋਰ ਨੇ ਨਾ, ਜਿਹੜੇ ਅੱਜ ਆਪਾਂ ਕਹਿੰਦੇ ਆ ਵੀ ਸਿੱਖੀ ਨੂੰ ਢਾਹ ਲਾ ਰਹੇ ਨੇ, ਉਹਨਾਂ ਦੇ ਵਿੱਚ ਨਾ ਇਹ ਗੁਣ ਇੱਥੋਂ ਚੋਰੀ ਹੋ ਗਿਆ। ਉਹ ਕੀ ਕਰਦੇ ਨੇ, ਉਹ ਕਹਿੰਦੇ ਨੇ ਚੱਲ ਬਈ ਤੈਨੂੰ ਮੈਂ ਦਰਸ਼ਨ ਕਰਾ ਕੇ ਲਿਆਵਾਂ, ਤੇਰਾ ਕਿਰਾਇਆ ਮੈਂ ਲਾਉਂਦਾ, ਠੀਕ ਹੈ, ਜੇ ਤੇਰੇ ਕੋਲ ਟਾਈਮ ਨਹੀਂ ਚੱਲ ਤੇਰੇ ਘਰੇ ਕੰਮ ਤੇ ਦਿਹਾੜੀ ਤੇ ਆਪਾਂ ਬੰਦਾ ਲਾ ਦਿੰਦੇ ਹਾਂ, ਤੂੰ ਚੱਲ ਸੰਗਤ ਕਰ। ਇਹ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਪੈਣੀਆਂ ਸਾਧ ਸੰਗਤ ਜੀ। ਜੇ ਆਪਣਾ ਹੱਥ ਜੋੜ ਕੇ, ਜੇ ਨਿਮਰਤਾ ਧਾਰਨ ਕਰਕੇ ਜੇ ਕਿਸੇ ਦਾ ਜੀਵਨ ਬਦਲਦਾ ਨਾ, ਤਾਂ ਹੋਰ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪਣਾ ਹੰਕਾਰ ਹੀ ਆਪਾਂ ਨੂੰ ਚੱਕੀ ਫਿਰਦਾ, ਸਾਨੂੰ ਕੀ ਲੋੜ ਹੈ ਜੀ, ਜਿਹਨੇ ਆਉਣਾ ਆਪਣੀ ਲੋੜ ਨੂੰ ਆਉਣਾ, ਜਿਹਨੇ ਅੰਮ੍ਰਿਤ ਛਕਣਾ ਆਪਣੀ ਲੋੜ ਨੂੰ ਛਕਣਾ। ਜੇ ਸਾਧਨ ਕਿਸੇ ਦਾ ਜੀਵਨ ਬਦਲਦਾ ਨਾ, ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ। ਮਹਾਰਾਜ ਕਹਿੰਦੇ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹੋ ਹੀ ਉਪਦੇਸ਼ ਮਹਾਂਪੁਰਸ਼ ਸਾਰੀ ਜ਼ਿੰਦਗੀ ਕਰਦੇ ਰਹੇ। ਪਰਉਪਕਾਰ ਕਈ ਤਰ੍ਹਾਂ ਦੇ ਹੁੰਦੇ, ਜਿਹੜਾ ਕਿਸੇ ਨੂੰ ਜੀਵਨ ਦਾਨ ਦੇ ਦੇਣਾ ਨਾ, ਜਿਵੇਂ ਕਿਸੇ ਦਾ ਨਸ਼ਾ ਛੁਡਾ ਦੇਣਾ, ਕਿਸੇ ਦੀ ਕੋਈ ਮਾੜੀ ਸੰਗਤ ਚੰਗੇ ਪਾਸੇ ਲਾ ਦੇਣਾ, ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ ਹੈ। ਜਦੋਂ ਬਾਣੀ ਤੇ ਖੰਡੇ ਦਾ ਮੇਲ ਹੋਇਆ, ਫੁੱਟਿਆ ਅੰਮ੍ਰਿਤ ਦਾ ਸੋਮਾ ਸਾਕਾਰ ਵਿੱਚੋਂ। ਪਹਿਲਾਂ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਸੀਸ ਭੇਟ ਲੈ ਕੇ ਸੱਚੇ ਸਤਿਗੁਰਾਂ ਨੇ ਸਾਜੇ ਪੰਜ ਪਿਆਰੇ ਜਹਾਨ ਦੇ ਲਈ। ਇੱਕੋ ਬਾਟੇ 'ਚ ਅੰਮ੍ਰਿਤ ਛਕਾ ਦਿੱਤਾ, ਊਚ ਨੀਚ ਦਾ ਫਰਕ ਮਿਟਾਉਣ ਦੇ ਲਈ। ਵੀਰ ਬਾਂਕੇ ਬਲਕਾਰ ਤਿਆਰ ਕੀਤੇ, ਜੜ ਜ਼ੁਲਮ ਦੀ ਮੁੱਢੋਂ ਹਿਲਾਉਣ ਦੇ ਲਈ। ਪੰਜਾਂ ਵਿੱਚੋਂ ਪਰਮੇਸ਼ਰ ਦਾ ਰੂਪ ਤੱਕ ਕੇ ਕੀਤੀ ਅਰਜ਼ ਆਪੂ ਅੰਮ੍ਰਿਤ ਪਾਣ ਦੇ ਲਈ। ਮਹਾਰਾਜ ਕਹਿੰਦੇ ਭਾਈ ਮੈਂ ਤੁਹਾਨੂੰ ਅੰਮ੍ਰਿਤ ਛਕਾ ਦਿੱਤਾ, ਹੁਣ ਤੁਸੀਂ ਵੀ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਤੁਸੀਂ ਮੈਨੂੰ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਸਜਾਓ। ਤਾਂ ਹੀ ਤਾਂ ਆਉਂਦਾ ਨਾ ਵੀ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਗੁਰੂ ਤਾਂ ਸਾਰੇ ਹੀ ਬਣਦੇ, ਚੇਲਾ ਕੋਈ ਬਣਨ ਨੂੰ ਤਿਆਰ ਹੀ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਆਪਣੇ ਆਪ ਤੋਂ ਉੱਚਾ ਦਰਜਾ ਆਪਣੇ ਖਾਲਸੇ ਨੂੰ ਮਹਾਰਾਜ ਬਖਸ਼ ਰਹੇ ਨੇ। ਜਿਹੜੇ ਕਹਿੰਦੇ ਰਹਿਤ ਬੈਤ ਵਿੱਚ ਪੱਕਾ ਨਾ, ਉਹ ਕਹਿੰਦੇ ਮੇਰਾ ਸਾਹਿਬ ਆ। ਮਹਾਰਾਜ ਕਹਿੰਦੇ ਮੈਂ ਵੀ ਉਹਦਾ ਗੁਲਾਮ ਬਣਨ ਨੂੰ ਤਿਆਰ ਆ। ਦੇਖੋ ਐਸਾ ਗੁਰੂ ਨਹੀਂ ਮਿਲਣਾ ਸਾਧ ਸੰਗਤ ਜੀਓ।
ਪੰਜਾਂ ਵਿੱਚੋਂ ਪਰਮੇਸ਼ਰ ਦਾ ਰੂਪ ਤੱਕ ਕੇ ਕੀਤੀ ਅਰਜ਼ ਆਪੂ ਅੰਮ੍ਰਿਤ ਪਾਨ ਦੇ ਲਈ, ਦਿੱਤਾ ਬਚਨ ਸਰਬੰਸ ਨੂੰ ਵਾਰਨੇ ਦਾ, ਪੀਤੀ ਪਹੁਲ ਜਦ ਖੰਡੇ ਦੀ ਧਾਰ ਵਿੱਚੋਂ। ਜਦੋਂ ਪੰਜਾਂ ਪਿਆਰਿਆਂ ਨੇ ਕੀਤਾ, ਮਹਾਰਾਜ ਵੀ ਅਸੀਂ ਜਿਹੜਾ ਅੰਮ੍ਰਿਤ ਦੀ ਦਾਤ ਲਈ ਹੈ ਨਾ, ਵੀ ਕੋਈ ਐਵੇਂ ਨਹੀਂ ਤੁਸੀਂ ਸਾਨੂੰ ਦਾਤ ਦਿੱਤੀ ਹੈ, ਸਾਡੇ ਤੁਸੀਂ ਸਿਰ ਸੀਸ ਲਏ ਨੇ। ਮਹਾਰਾਜ ਕਹਿੰਦੇ ਖਾਲਸਾ ਜੀ ਤੁਸੀਂ ਹੁਕਮ ਤਾਂ ਕਰੋ, ਮੇਰਾ ਵੀ ਕਹਿੰਦੇ ਸੀਸ ਹਾਜ਼ਰ ਆ। ਤੇ ਪੰਜ ਪਿਆਰੇ ਕਹਿਣ ਲੱਗੇ ਮਹਾਰਾਜ ਵੀ ਸਿੱਖ ਵੀ ਗੁਰੂ ਨੂੰ ਇੱਕ ਸੀਸ ਦੇਵੇ ਤੇ ਗੁਰੂ ਵੀ ਸਿੱਖ ਨੂੰ ਇੱਕ ਸੀਸ ਦੇਵੇ, ਵੀ ਇਹ ਤਾਂ ਗੱਲ ਨਹੀਂ ਬਣਦੀ। ਮਹਾਰਾਜ ਕਹਿੰਦੇ ਭਾਈ ਤੁਸੀਂ ਮੈਨੂੰ ਅੰਮ੍ਰਿਤ ਦੀ ਦਾਤ ਤਾਂ ਬਖਸ਼ੋ, ਸਮਾਂ ਆਉਣ ਤੇ ਮੈਂ ਸਾਰਾ ਸਰਬੰਸ ਹੀ ਕੁਰਬਾਨ ਕਰ ਦਿਆਂਗਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇੱਕ ਸੀਸ ਦੀ ਕਹਿੰਦੇ ਕੀ ਗੱਲ ਕਰਦੇ ਹੋ, ਸਾਰਾ ਸਰਬੰਸ ਹੀ ਖਾਲਸੇ ਪੰਥ ਤੋਂ ਕੁਰਬਾਨ ਕਰ ਦਿਆਂਗਾ। ਦਿੱਤਾ ਬਚਨ ਸਰਬੰਸ ਨੂੰ ਵਾਰਨੇ ਦਾ, ਪੀਤੀ ਪਹੁਲ ਜਦ ਖੰਡੇ ਦੀ ਧਾਰ ਵਿੱਚੋਂ, ਹੋ ਗਏ ਮਰ ਕੇ ਸਦਾ ਲਈ ਅਮਰ, ਹੋ ਗਏ ਮਰ ਕੇ ਸਦਾ ਲਈ ਅਮਰ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਸਾਧ ਸੰਗਤ, ਜਿਹੜਾ ਸੰਸਾਰ ਆ ਨਾ, ਇਹ ਸਦੀਵੀ ਕਾਲ ਰਹਿਣ ਵਾਸਤੇ ਨਹੀਂ ਹੈ, ਇੱਥੇ ਸਦਾ ਵਾਸਤੇ ਕੋਈ ਰਹਿਣ ਵਾਸਤੇ ਨਹੀਂ ਆਇਆ। ਜਿਹੜਾ ਧਰਮ ਦੇ ਲਈ ਕੁਰਬਾਨ ਹੁੰਦਾ ਨਾ, ਜਾਂ ਦੇਸ਼ ਕੌਮ ਲਈ ਕੁਰਬਾਨ ਹੁੰਦਾ, ਉਹਨਾਂ ਦੀ ਜਿਹੜੀ ਯਾਦ ਆ, ਉਹਨਾਂ ਦਾ ਜਿਹੜਾ ਨਾਮ ਆ, ਉਹ ਰਹਿੰਦੀ ਦੁਨੀਆ ਤੱਕ ਤਾਜ਼ਾ ਰਹਿੰਦਾ। ਅੱਜ ਵੀ ਉਹਨਾਂ ਦਾ ਨਾਮ ਬੜੇ ਆਪਾਂ ਸ਼ਰਧਾ, ਸਤਿਕਾਰ, ਭਾਵਨਾ ਨਾਲ ਲੈਂਦੇ ਹਾਂ। ਜਿਵੇਂ ਭਗਤ ਸਿੰਘ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀ ਕੀਤੀ, ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨ, ਕਿੰਨੇ ਹੋਏ ਨੇ ਆਪਣੇ ਗੁਰੂ ਸਾਹਿਬਾਨ, ਕਿੰਨੇ ਸਿੰਘ ਸ਼ਹੀਦ ਹੋਏ ਨੇ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਆ ਪੰਜ ਪਿਆਰੇ ਇਹ ਅਮਰ ਹੋ ਗਏ ਨਾ, ਗੁਰੂ ਦੇ ਲੇਖੇ ਜਿੰਦ ਲਾਤੀ, ਰਹਿੰਦੀ ਦੁਨੀਆ ਤੱਕ ਨਾਂ ਰਹਿੰਦਾ। ਨਾਮ ਕਹਿੰਦੇ ਸੰਸਾਰ ਦੇ ਉੱਪਰ ਉਹਨਾਂ ਦਾ ਹੀ ਰਹਿੰਦਾ ਜਿਹੜਾ ਸੰਸਾਰ ਵਾਸਤੇ ਕੁਝ ਕਰ ਜਾਂਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਆਮ ਆਪਾਂ ਕੁਛ ਕਿਸੇ ਨੂੰ ਯਾਦ ਕਿੰਨਾ ਕੁ ਚਿਰ ਕਰਦੇ ਹਾਂ, ਕੋਈ ਫਲਾਂ ਸਿੰਘ ਹੋਇਆ ਸੀ, ਸਾਲ ਬਾਅਦ 2 ਸਾਲ ਬਾਅਦ ਯਾਦ ਮਨਾ ਲਈ। ਪਰ ਜਿਹੜੇ ਮਹਾਂਪੁਰਸ਼ ਹੁੰਦੇ ਹਨ ਜਾਂ ਗੁਰੂ ਹੁੰਦੇ ਹਨ ਜਾਂ ਦਾਨੀ ਹੁੰਦੇ ਹਨ, ਸੂਰਮੇ ਭਗਤ ਜਨ ਹੁੰਦੇ ਹਨ, ਜਿਹੜੇ ਦੇਸ਼ ਕੌਮ ਵਾਸਤੇ ਆਪਣੇ ਧਰਮ ਦੇ ਵਾਸਤੇ ਸ਼ਹੀਦ ਹੋ ਜਾਂਦੇ ਹਨ, ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਕੁਰਬਾਨੀਆਂ ਸਦਾ ਹੀ ਸੰਸਾਰ ਉਹਨਾਂ ਦਾ।